ਆ ਜੋ ਤਸਵੀਰਾਂ ਤੁਸੀਂ ਵੇਖ ਰਹੇ ਹੋ, ਕਾਰ ਵਾਲੇ ਦੀ ਤੁਹਾਨੂੰ ਹਰਕਤ ਦੱਸ ਦਈਏ ਕਿ ਕਾਰ ਵਾਲਾ ਟੋਲ ਵਾਲਿਆਂ ਨੇ ਰੋਕ ਲਿਆ। ਹੁਣ ਫੇਰ ਕਹਿੰਦੇ ਆ ਕਿ ਟੋਲ ਵਾਲੇ ਗਲਤ ਨੇ। ਹੁਣ ਤੁਹਾਨੂੰ ਇਸ ਬਾਰੇ ਜਾਣਕਾਰੀ ਦੇ ਦਈਏ ਕਿ ਅਸੀਂ ਫੇਰ ਵੀ ਇਸ ਨੂੰ ਕਵਰ ਕਿੱਥੋਂ ਕਰਿਆ, ਦੂਰ ਤੋਂ, ਕਿ ਇਸ ਦਾ ਜ਼ਿਆਦਾ ਜਲੂਸ ਨਾ ਨਿਕਲੇ। ਦੱਸ ਦਈਏ ਕਿ ਇਹ ਜੋ ਕਾਰ ਵਾਲੇ ਆ, ਇਹ ਟੋਲ ਦੇ ਉੱਤੇ ਆਉਂਦੇ ਆ ਔਰ ਟੋਲ ਦੇ ਉੱਤੇ ਆ ਕੇ ਹਰਕਤ ਕੀ ਕਰਦੇ ਆ। ਆ ਤੁਸੀਂ ਤਸਵੀਰਾਂ ਵੇਖੋ ਕਿ ਅਸੀਂ ਇਸ ਵੇਲੇ ਪਠਾਨਕੋਟ ਦੇ ਟੋਲ ਪਲਾਜ਼ੇ ਤੇ ਆ। ਤਾਂ ਟੋਲ ਪਲਾਜ਼ੇ ਵਾਲੇ ਅਕਸਰ ਹੀ ਸਾਨੂੰ ਇਹ ਗੱਲਾਂ ਦੱਸਦੇ ਆ ਕਿ ਇਹ ਕੋਈ ਨਾ ਕੋਈ ਇਹੋ ਜਿਹੇ ਸ਼ਖਸ ਇੱਥੇ ਆਉਂਦੇ ਰਹਿੰਦੇ ਆ ਕਿ ਜਿਸ ਦੇ ਵਿੱਚ ਬਹੁਤ ਸਾਰੇ ਕਈ ਤਰ੍ਹਾਂ ਦੇ ਔਗਣ ਜਿਹੜੇ ਆ ਉਹ ਛੁਪਾ ਕੇ ਲੰਘਦੇ ਆ ਔਰ ਬੜੇ ਤਰੀਕੇ ਨਾਲ ਚੱਲਦੇ ਆ ਔਰ ਕਈ ਤਰ੍ਹਾਂ ਦੀਆਂ ਐਕਟੀਵਿਟੀਆਂ ਜਿਹੜੀਆਂ ਉਹ ਕਰਦੇ ਆ। ਤਾਂ ਫਿਰ ਵੀ ਟੋਲ ਵਾਲਿਆਂ ਨੇ ਬੜੇ ਪਿਆਰ ਨਾਲ ਇਹਨਾਂ ਨੂੰ ਮੋੜਿਆ। ਹੁਣ ਤੁਸੀਂ ਦੱਸੋ ਕਿ ਇੱਥੇ ਟੋਲ ਵਾਲਿਆਂ ਦੀ ਕੀ ਗਲਤੀ ਆ? ਹੁਣ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਆ ਜੋ ਕਾਰ ਵਾਲੇ ਆ, ਟੋਲ ਵਾਲਿਆਂ ਦੇ ਦੱਸਣ ਮੁਤਾਬਕ ਇਹ ਕਹਿ ਰਹੇ ਸੀ ਕਿ ਸਾਡੇ ਕੋਲ I card ਆ, ਪਰ ਸਾਡੇ ਭਰਾ ਦਾ। ਤੇ ਸਾਡਾ ਭਰਾ ਕੀ ਕਰਦਾ? ਹੁਣ ਉਹਦੇ ਬਾਰੇ ਜਾਣਕਾਰੀ ਤੁਹਾਨੂੰ ਦੇ ਦਈਏ ਕਿ ਸਾਡਾ ਭਰਾ ਪੁਲਿਸ ਵਿੱਚ ਆ, ਉਸ ਦਾ I card ਹੈ, ਅਸੀਂ ਉਹ ਚਲਾਉਣਾ ਚਾਹੁੰਦੇ ਆ। ਹੁਣ ਤੁਸੀਂ ਦੱਸੋ ਕਿ ਭਰਾ ਦਾ I card ਹੋਵੇ, ਉਹ ਕਿੱਥੇ ਕਿੱਥੇ ਚੱਲ ਸਕਦਾ? ਜੇ ਪੂਰੀ ਇਨਵੈਸਟੀਗੇਸ਼ਨ ਕਰਦੇ ਤਾਂ ਪਤਾ ਨਹੀਂ ਉਹ ਭਰਾ ਦਾ ਵੀ ਨਿਕਲਣਾ ਸੀ ਜਾਂ ਨਹੀਂ, ਕਿਸ ਦਾ ਆਇਡੈਂਟੀ ਕਾਰਡ ਜਿਹੜਾ ਉਹ ਲੈ ਕੇ ਚੱਲ ਰਹੇ ਸੀ। ਲੇਕਿਨ ਫਿਰ ਵੀ ਟੋਲ ਵਾਲਿਆਂ ਨੇ ਕਿਹਾ ਕਿ ਇਹੋ ਜਿਹੇ ਬਹੁਤ ਸਾਰੇ ਮਸਲੇ ਸਾਡੇ ਕੋਲ ਆਉਂਦੇ ਆ, ਤਾਂ ਫਿਰ ਲੋਕ ਸਾਨੂੰ ਗਲਤ ਕਹਿੰਦੇ ਆ ਕਿ ਤੁਸੀਂ ਲੋਕਾਂ ਨਾਲ ਧੱਕਾ ਕਰਦੇ ਹੋ ਜਾਂ ਕਿਵੇਂ। ਹੁਣ ਲਗਭਗ ਪੰਦਰਾਂ ਵੀਹ ਮਿੰਟ ਇਹਨਾਂ ਨੌਜਵਾਨਾਂ ਨੇ ਇਸੇ ਤਰ੍ਹਾਂ ਹੀ ਟੋਲ ਦੇ ਉੱਤੇ ਲਗਾ ਕੇ ਰੱਖੀ ਗੱਡੀ, ਉਹ ਰੋਕ ਕੇ ਰੱਖਿਆ ਇਹਨਾਂ ਦੀ ਆਵਾਜਾਈ। ਫਿਰ ਸਾਡੀ ਗੱਡੀ ਨੂੰ ਵੀ ਪਿੱਛੇ ਜਾਣਾ ਪੈ ਗਿਆ। ਹੁਣ ਅਸੀਂ ਇਸ ਦਾ ਨੰਬਰ ਤਾਂ ਨਹੀਂ ਕਲੀਅਰ ਕਰ ਰਹੇ, ਕਿਉਂਕਿ ਨੌਜਵਾਨ ਹੈ, ਕਈ ਵਾਰ ਜੋਸ਼ ਦੇ ਵਿੱਚ ਗਲਤੀਆਂ ਕਰ ਹੀ ਜਾਂਦੇ ਆ, ਪਰ ਲੇਕਿਨ ਹੋਸ਼ ਜਿਹੜੀ ਆ ਉਹ ਜ਼ਰੂਰ ਰੱਖਣੀ ਚਾਹੀਦੀ ਆ ਕਿ ਇਹ ਕਿਤੇ ਨਾ ਕਿਤੇ ਜਾ ਕੇ ਕ੍ਰਾਈਮ ਹੈ। ਇਹ ਛੋਟੀ ਗੱਲ ਨਹੀਂ ਹੈ, ਇਹ ਕ੍ਰਾਈਮ ਹੈ ਜਿੱਥੇ ਤੁਸੀਂ ਆਪਣੇ ਭਰਾ ਦਾ ਕਾਰਡ ਲੈ ਕੇ, ਆਇਡੈਂਟੀ ਕਾਰਡ ਲੈ ਕੇ, ਜੇ ਪੂਰੀ ਤਫਤੀਸ਼ ਕੀਤੀ ਜਾਂਦੀ ਤਾਂ ਹੋ ਸਕਦਾ ਭਰਾ ਦਾ ਆਇਡੈਂਟੀ ਕਾਰਡ ਵੀ ਨਾ ਹੁੰਦਾ। ਕਿਵੇਂ ਵੇਖਦੇ ਹੋ ਤੁਸੀਂ ਇਸ ਗੱਲ ਨੂੰ? ਤਾਂ ਕਈ ਟੋਲ ਪਲਾਜ਼ਿਆਂ ਉੱਤੇ ਇਸ ਤਰ੍ਹਾਂ ਦੇ ਜਿਹੜੇ ਸ਼ਖਸ ਆਉਂਦੇ ਰਹਿੰਦੇ ਆ। ਪਿਛਲੇ ਦਿਨ ਅਸੀਂ ਜਲੰਧਰ ਦੇ ਟੋਲ ਪਲਾਜ਼ੇ ਉੱਤੇ ਵੀ ਇਹ ਦੱਸਿਆ ਸੀ ਕਿ ਲਗਭਗ ਢਾਈ ਤਿੰਨ ਸੌ ਕਾਰਡ ਇਸੇ ਤਰ੍ਹਾਂ ਸੀ ਜੋ ਫੇਕ ਵੀ ਕਈਆਂ ਨੇ ਬਣਾ ਰੱਖੇ ਸੀ। ਬਹੁਤ ਸਾਰੇ ਕਈ ਕਿਸਮ ਦੇ ਕਾਰਡ ਲੋਕਾਂ ਬਣਾ ਕੇ ਲੰਘਣ ਦੀ ਕੋਸ਼ਿਸ਼ ਕਰਦੇ ਆ। ਜੇ ਸਾਨੂੰ ਸੜਕਾਂ ਪੱਧਰੀਆਂ ਮਿਲਦੀਆਂ, ਸੜਕਾਂ ਸਾਨੂੰ ਸਾਫ਼ ਮਿਲਦੀਆਂ, ਤਾਂ ਫਿਰ ਟੋਲ ਪਲਾਜ਼ੇ ਉੱਤੇ ਟੋਲ ਦੇਣਾ ਕਿਤੇ ਨਾ ਕਿਤੇ ਸਹੀ ਲੱਗ ਰਿਹਾ, ਕਿਉਂਕਿ ਦੋ ਢਾਈ ਸੌ ਰੁਪਏ ਨਾਲ ਅਸੀਂ ਸੌ ਡੇਢ ਸੌ ਕਿਲੋਮੀਟਰ ਦਾ ਪੈਂਡਾ ਜਿਹੜਾ ਉਹ ਪੂਰਾ ਸਾਫ਼ ਨਿਕਲਦੇ ਆ। ਤਾਂ ਜਿਹਨਾਂ ਸੜਕਾਂ ਉੱਤੇ ਟੋਲ ਨਹੀਂ ਲੱਗਾ, ਉਹਨਾਂ ਦਾ ਸਰਕਾਰਾਂ ਨੇ ਪੈਚ ਵਰਕ ਵੀ ਨਹੀਂ ਕਰਿਆ, ਕਿਉਂਕਿ ਟੋਲ ਜਿਹਨਾਂ ਉੱਤੇ ਲੱਗਾ ਉਹ ਕੰਪਨੀਆਂ ਨੇ ਉਸ ਨੂੰ ਬਿਲਕੁਲ ਕਲੀਅਰ ਰੱਖਣਾ ਹੁੰਦਾ, ਉਸ ਨੂੰ ਮੇਨਟੇਨੈਂਸ ਕਰਕੇ ਰੱਖਣਾ ਹੁੰਦਾ। ਲੇਕਿਨ ਜੋ ਸੜਕਾਂ ਦੇ ਉੱਤੇ ਟੋਲ ਨਹੀਂ ਲੱਗਿਆ, ਉਹ ਤੁਹਾਡੀਆਂ ਸੜਕਾਂ ਕਿਹੜੀਆਂ ਸਰਕਾਰ ਨੇ ਪੈਚ ਵਰਕ ਕਰ ਦਿੱਤੀਆਂ? ਜੇ ਤਾਂ ਪੈਚ ਵਰਕ ਕਰ ਦਿੱਤੀਆਂ ਤਾਂ ਸਾਡੇ ਧਿਆਨ ਵਿੱਚ ਲਿਆਓ, ਕੋਈ ਨਵੀਆਂ ਬਣਾ ਦਿੱਤੀਆਂ ਤਾਂ ਸਾਡੇ ਧਿਆਨ ਵਿੱਚ ਲਿਆਓ। ਸੱਤਰਾਂ ਸਾਲਾਂ ਦੀਆਂ ਸਰਕਾਰਾਂ ਨੂੰ ਅਸੀਂ ਬੋਲ-ਬੋਲ ਥੱਕ ਗਏ ਹਾਂ। ਸੱਤਰ ਸਾਲ ਤੋਂ ਰਾਜ ਕਰਦੀਆਂ ਆਈਆਂ ਸਰਕਾਰਾਂ, ਪੰਦਰਾਂ ਪੰਦਰਾਂ ਸਾਲ ਹੋ ਗਏ ਸੜਕਾਂ ਟੁੱਟੀਆਂ ਨੂੰ, ਤਾਂ ਹੁਣ ਬਦਲਾਅ ਵਾਲੀ ਆ ਗਈ।
ਉਹਨਾਂ ਨੇ ਵੀ ਉਹਨਾਂ ਦਾ ਕੁਝ ਨਹੀਂ ਕੀਤਾ, ਅਜੇ ਤੱਕ ਪੈਚ ਵਰਕ ਨਹੀਂ ਕੀਤਾ। ਹੁਣ ਮੁੱਖ ਮੰਤਰੀ ਸਾਹਿਬ ਕਹਿ ਤਾਂ ਰਹੇ ਆ ਕਿ ਇੰਨੇ ਕਰੋੜ ਰੁਪਈਆ ਜਿਹੜਾ ਵਾ ਅਸੀਂ ਸੜਕਾਂ ਵਾਸਤੇ ਕੱਢ ਦਿੱਤਾ। ਹੁਣ ਉਹ ਪੈਂਤੀ ਕਰੋੜ, ਛੱਤੀ ਕਰੋੜ ਕਿਹੜੀਆਂ ਸੜਕਾਂ ਦਾ ਕੱਢ ਦਿੱਤਾ, ਆਪਣੇ ਏਰੀਏ ਦੀਆਂ ਜਾਂ ਹੋਰ ਵੀ ਪੰਜਾਬ ਦੀਆਂ? ਹੁਣ ਤੁਸੀਂ ਇਹ ਵੇਖੋ ਕਿ ਆਹ ਟੋਲ ਵਾਲੇ ਦੇ ਉੱਤੇ ਅਸੀਂ ਦੁਬਾਰਾ ਗੱਲ ਕਰਦੇ ਹਾਂ ਕਿ ਟੋਲ ਪਲਾਜ਼ੇ ਵਾਲੇ ਦੀ ਕੀ ਗਲਤੀ ਆ ਔਰ ਇਹ ਨੌਜਵਾਨ ਕਿਉਂ ਇਸ ਤਰ੍ਹਾਂ ਦਾ ਵਤੀਰਾ ਕਰਦੇ ਆ, ਕਿਉਂਕਿ ਨੌਜਵਾਨ ਹੈ, ਕਿਤੇ ਨਾ ਕਿਤੇ ਜਾ ਕੇ ਇੱਕ ਦੂਸਰੇ ਦੀ ਗੱਲ ਦੇ ਵਿੱਚ ਆ ਜਾਂਦੇ ਆ ਔਰ ਚੱਲ ਪੈਂਦੇ ਆ ਕਿ ਨਹੀਂ ਜੀ, ਸਾਡੇ ਕੋਲ ਸਾਡੇ ਭਰਾ ਬੈਠੇ ਨੇ, ਕੋਈ ਨਹੀਂ, ਅੱਜ ਚਲਾ ਕੇ ਵੇਖ ਲੈਂਦੇ ਆ। ਇਸ ਤਰ੍ਹਾਂ ਚੱਲਣਾ ਗੁਨਾਹ ਆ। ਕਿਤੇ ਨਾ ਕਿਤੇ ਜਾ ਕੇ ਤੁਸੀਂ ਕ੍ਰਾਈਮ 'ਚ ਫਸ ਸਕਦੇ ਹੋ, ਕੋਈ ਵੀ ਤੁਹਾਨੂੰ ਫੜ ਸਕਦਾ ਹੈ। ਔਰ ਇੱਥੇ ਜੇ ਪੁਲਿਸ ਦੀ ਡਿਊਟੀ ਲਗਾ ਦਿੰਦੇ, ਪੁਲਿਸ ਦੇ ਹੱਥ ਫੜਾ ਦਿੰਦੇ ਤੇ ਪੁਲਿਸ ਨੇ ਕਈ ਤਰ੍ਹਾਂ ਦਾ ਇਨਵੈਸਟੀਗੇਟ ਕਰਨਾ ਸੀ। ਫਿਰ ਉਹ ਭਰਾ ਕਿਹੜਾ ਹੋਵੇਗਾ ਜਿਹੜਾ ਆਇਡੈਂਟੀ ਕਾਰਡ ਆਪਣਾ ਇਹਨਾਂ ਨੌਜਵਾਨਾਂ ਨੂੰ ਦੇ ਕੇ ਚੱਲ ਰਿਹਾ? ਇਸ ਤਰ੍ਹਾਂ ਕਰਕੇ ਕਈ ਗੱਲਾਂ ਸਾਹਮਣੇ ਆਉਂਦੀਆਂ, ਲੇਕਿਨ ਅਸੀਂ ਚਾਹਾਂਗੇ ਕਿ ਬਿਲਕੁਲ ਬਰੀਕੀ ਨਾਲ ਜਾਂਚ ਜਿਹੜੀ ਆ ਹਰ ਚੀਜ਼ ਦੀ ਹੋਣੀ ਚਾਹੀਦੀ ਆ। ਪਰ ਚਲੋ, ਜਦੋਂ ਟੋਲ ਵਾਲਿਆਂ ਨੇ ਕਹਿ ਦਿੱਤਾ ਕਿ ਭਾਜੀ ਸਾਨੂੰ ਕੋਈ ਇਤਰਾਜ਼ ਨਹੀਂ, ਇਹੋ ਜਿਹੇ ਬਹੁਤ ਆਉਂਦੇ ਆ, ਤਾਂ ਫਿਰ ਅਸੀਂ ਵੀ ਸੋਚਿਆ ਕਿ ਕੋਈ ਗੱਲ ਨਹੀਂ, ਹੁਣ ਫਿਰ ਜਾਣ ਦਿਓ। ਫਿਰ ਲੋਕਾਂ ਨੇ ਕਹਿਣਾ ਸੀ ਕਿ ਵੇਖਾਂ ਇਹ ਲੱਗਾ ਰੌਲਾ ਪਾਉਣ, ਇਹ ਦੱਸਣ ਲੱਗਾ ਜੀ ਇਹਨਾਂ ਕੋਲ ਆਇਡੈਂਟੀ ਕਾਰਡ ਦੂਸਰਾ ਤੇ ਤੀਸਰਾ। ਤੇ ਜੇ ਤਫਤੀਸ਼ ਕਰਨ ਤੇ ਆ ਗਏ ਤੇ ਫਿਰ ਦੁਬਾਰਾ ਹੋ ਜਾਣਾ, ਕਿਉਂਕਿ ਨੰਬਰ ਤਾਂ ਉੱਥੇ ਹੀ ਹੈ, ਉੱਥੇ ਹੀ ਸੇਵ ਹੋਇਆ ਵਾ ਟੋਲ ਦੇ ਵਿੱਚ। ਇਹ ਦੱਸਦਾ ਹੀ ਹੈ ਕਿ ਗਾਂਹ ਤੋਂ ਲੈ ਕੇ ਉਹੋ ਜਿਹੀ ਗਲਤੀ ਕਰਨੀ ਕਿਤੇ ਨਾ ਕਿਤੇ ਗੁਨਾਹ ਹੈ। ਔਰ ਅਸੀਂ ਆਮ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਕੋਈ ਨਾਲ ਬੈਠਾ ਹੈ, ਉਹਦੇ ਸਾਹਮਣੇ ਇਹੋ ਜਿਹੀਆਂ ਸ਼ੇਖੀਆਂ ਮਾਰਨੀਆਂ ਜਾਂ ਆਪਣਾ ਗਰੁੱਪ ਸ਼ੇਖੀਆਂ ਵਾਲਾ ਰੱਖਣਾ, ਇਹ ਨਾ ਰੱਖੋ। ਸਮਝਦਾਰੀ ਵਾਲਾ ਰੱਖੋ, ਪੜ੍ਹੇ ਲਿਖੇ ਬਣੋ, ਸਮਝਦਾਰ ਬਣੋ ਔਰ ਟੋਲ ਪਲਾਜ਼ੇ ਉੱਤੇ ਜਾ ਕੇ ਇਹੋ ਜਿਹੀ ਗਲਤੀ ਨਾ ਕਰਿਆ ਕਰੋ। ਤੁਹਾਡਾ ਰਿਕਾਰਡ ਜਿਹੜਾ ਤੁਹਾਡੇ ਨੰਬਰ ਦੇ ਉੱਤੋਂ ਟਰੇਸ ਹੋ ਜਾਂਦਾ, ਤੁਹਾਡੀ ਫੋਟੋ ਉਸ ਦੇ ਵਿੱਚ ਆ ਜਾਂਦੀ ਆ, ਤੁਹਾਡੀ ਗੱਡੀ ਦੀ ਨੰਬਰ ਪਲੇਟ ਆ ਜਾਂਦੀ ਆ। ਤੁਸੀਂ ਚਲੇ ਵੀ ਜਾਂਦੇ ਹੋ ਕ੍ਰਾਈਮ ਕਰਕੇ, ਫਿਰ ਵੀ ਉੱਥੇ ਰਹਿਣਾ ਡਾਟਾ, ਤਾਂ ਕਿਤੇ ਨਾ ਕਿਤੇ ਜਾ ਕੇ ਤੁਸੀਂ ਫਿਰ ਫੜੇ ਜਾਣਾ। ਇਸ ਕਰਕੇ ਟੋਲ ਪਲਾਜ਼ੇ ਨੂੰ ਹਲਕੇ ਵਿੱਚ ਨਾ ਲਿਆ ਕਰੋ। ਇੱਥੇ ਬੜਾ ਵੱਡਾ ਸਿਸਟਮ ਹੈ ਤੇ ਇਹ ਸਿਸਟਮ ਦੇ ਵਿੱਚ ਤੁਹਾਡਾ ਸਾਰਾ ਕੁਝ ਕੈਪਚਰ ਹੋ ਜਾਂਦਾ। ਤਾਂ ਤੁਸੀਂ ਕੋਈ ਵੀ ਗਲਤੀ ਜਿਹੜੀ ਆ ਉਹ ਨਾ ਕਰਿਆ ਕਰੋ। ਔਰ ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਇਸ ਬਾਰੇ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।